ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ akali ਦਲ ਦੇ ਵੱਡੇ ਲੀਡਰ Bikram Singh Majithia ਦੇ ਘਰ ਦੇ ਉੱਤੇ ਵਿਜੀਲੈਂਸ ਦੀ ਰੇਡ ਪੈਣਾ ਅਤੇ ਉਹਨਾਂ ਦੀ ਗ੍ਰਿਫਤਾਰੀ ਇਸ ਮੌਕੇ ਹੋ ਗਈ ਹੈ? ਇਸ ਦੌਰਾਨ ਜੋ ਰੇਡ ਚੱਲਦੀ ਪਈ ਸੀ, ਉਸ ਦੌਰਾਨ ਕਾਫੀ ਹੰਗਾਮਾ ਵੀ ਹੋਇਆ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ। ਅੱਜ ਤੜਕਸਾਰ ਦੱਸਿਆ ਜਾਂਦਾ ਕਿ ਵਿਜੀਲੈਂਸ ਦੀ ਟੀਮ ਵੱਲੋਂ ਬਿਕਰਮਜੀਤ ਮਜੀਠੀਆ ਦੇ ਅੰਮ੍ਰਿਤਸਰ ਘਰ ਤੇ ਜਿਹੜੀ ਰੇਡ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਦੇ ਵਰਕਰ, ਉਹਨਾਂ ਦੇ ਸਾਥੀ ਵੀ ਉੱਥੇ ਮੌਜੂਦ ਸੀ, ਬਿਕਰਮਜੀਤ ਸਿੰਘ ਮਜੀਠੀਆ ਆਪ ਮੌਜੂਦ ਸੀ, ਉਹਨਾਂ ਦੀ ਪਤਨੀ ਜਿਹੜੇ ਨੇ ਉਹ ਵੀ ਉੱਥੇ ਮੌਜੂਦ ਸੀ। ਸੋ ਹੰਗਾਮਾ ਚੱਲਿਆ ਬਹੁਤ ਜ਼ਿਆਦਾ। ਵਿਜੀਲੈਂਸ ਦਾ ਇਲਜ਼ਾਮ ਹੈ ਕਿ ਆਮਦਨ ਤੋਂ ਵੱਧ ਉਹਨਾਂ ਵੱਲੋਂ ਜਾਇਦਾਦ ਜਿਹੜੀ ਆ ਬਣਾਈ ਗਈ ਹੈ। ਸੋ ਉਸ ਤੋਂ ਬਾਅਦ ਗ੍ਰਿਫਤਾਰੀ ਦੀ ਜਦੋਂ ਗੱਲ ਚੱਲਦੀ ਹੈ ਤੇ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਦੇਖਿਆ ਗਿਆ, ਹਰ ਦੇ ਹੱਥ ਦੇ ਵਿੱਚ ਮੋਬਾਈਲ, ਤਾਂ ਕਿ ਇਹ ਜਿਹੜਾ ਮੋਮੈਂਟ ਹੈਗਾ ਇਹਨੂੰ ਕੈਪਚਰ ਕਰ ਲਿਆ ਜਾਵੇ, ਧੱਕਾ ਮੁੱਕੀ ਨਾ ਹੋਵੇ, ਕਿਸੇ ਦੇ ਨਾਲ ਕੋਈ ਗਲਤ ਨਾ ਹੋਵੇ। ਸੋ ਪੁਲਿਸ ਜਿਹੜੀ ਸਿਵਲ ਵਰਦੀਆਂ ਦੇ ਵਿੱਚ ਵੀ ਆਈ ਹੋਈ ਸੀ, ਵਿਜੀਲੈਂਸ ਦੇ ਅਧਿਕਾਰੀ ਵੀ ਆਏ ਹੋਏ ਸੀ, ਉਹ ਸਾਰਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਸੀ। ਦੂਜੇ ਪਾਸੇ ਬਿਕਰਮਜੀਤ ਮਜੀਠੀਆ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਮੋਬਾਈਲ ਨਜ਼ਰ ਆਏ। ਬਿਕਰਮਜੀਤ ਮਜੀਠੀਆ ਦਾ ਕਹਿਣਾ ਕਿ ਉਹ ਧੱਕਾ ਕਰ ਰਹੇ ਨੇ, ਸ਼ਰੇਆਮ ਧੱਕਾ ਕਰ ਰਹੇ ਹੈ, ਇਹ ਕੋਈ ਢੰਗ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਕਿਸੇ ਦੇ ਘਰ ਦੇ ਉੱਤੇ ਰੇਡ ਕੀਤੀ ਜਾਵੇ, ਉਹ ਵੀ 30 ਤੋਂ 40 ਜਾਂ 50 ਬੰਦੇ ਲਿਆ ਕੇ ਤੇ ਤੁਸੀਂ ਰੇਡ ਕਰ ਰਹੇ ਹੋ। ਸੋ ਉਹਨਾਂ ਦਾ ਇਹ ਕਹਿਣਾ ਸੀ ਕਿ ਧੱਕਾ ਕੀਤਾ ਜਾ ਰਿਹਾ ਮੇਰੇ ਖਿਲਾਫ, ਜਿਹੜੇ ਮੈਂ ਵੀਡੀਓਜ਼ ਪਿਛਲੇ ਦਿਨਾਂ ਦੇ ਵਿੱਚ ਜਨਤਕ ਕੀਤੇ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ, ਨੇਤਾਵਾਂ ਦੇ, ਉਹਦੇ ਕਰਕੇ ਬਦਲਾਖੋਰੀ ਦੀ ਭਾਵਨਾ ਦੇ ਨਾਲ ਆਮ ਆਦਮੀ ਦੀ ਜਿਹੜੀ ਸਰਕਾਰ ਹੈਗੀ ਹੈ, ਸੋ ਉਹ ਕੀ ਕਰ ਰਹੀ ਹੈ ਕਿ ਮੈਨੂੰ ਗ੍ਰਿਫਤਾਰ ਕਰ ਰਹੀ ਹੈ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਹ ਵੇਖਿਆ ਜ਼ਰੂਰ ਗਿਆ ਕਿ bhagwant mann ਹੋਰੀ ਜਦੋਂ ਵੀ ਕੋਈ ਉਹਨਾਂ ਦੇ ਉੱਤੇ ਇਲਜ਼ਾਮ ਲਾਉਂਦਾ ਹੈ, ਕੋਈ ਦੋਸ਼ ਲਾਉਂਦਾ ਹੈ, ਹੁਣ ਗੱਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਕਰ ਲਈਏ, ਜਦੋਂ ਉਹ ਸਿੱਧੇ ਹੋਏ ਸੀ bhagwant mann ਵਾਲੇ ਪਾਸੇ ਨੂੰ ਤਾਂ ਉਹਨਾਂ ਨੂੰ ਵੀ ਚੁਕਾ ਦਿੱਤਾ ਗਿਆ ਸੀ। ਜਿਸ ਦਿਨ ਉਹਨਾਂ ਦੀ ਜ਼ਮਾਨਤ ਹੋਣ ਦੀ ਵਾਰੀ ਆਈ, ਉਹ ਜ਼ਮਾਨਤ ਲੈ ਕੇ ਜੇਲ੍ਹ ਤੋਂ ਬਾਹਰ ਆਉਂਦੇ ਨੇ ਗੇਟ ਤੋਂ, ਤੇ ਉਹਨਾਂ ਨੂੰ ਫਿਰ ਉੱਥੇ ਗ੍ਰਿਫਤਾਰ ਕਰਕੇ ਕਿਸੇ ਹੋਰ ਕੇਸ ਦੇ ਵਿੱਚ ਅੰਦਰ ਧੱਕ ਦਿੱਤਾ ਜਾਂਦਾ। ਖੈਰ, ਉਹਨਾਂ ਦੀ ਜ਼ਮਾਨਤ ਬਾਅਦ ਵਿੱਚ ਹੋ ਜਾਂਦੀ ਹੈ। ਫਿਰ ਜਦੋਂ ਗੱਲ ਭਾਨੇ sidhu ਦੀ ਕਰਦੇ ਹਾਂ ਤੇ ਭਾਨਾ sidhu ਵੀ ਇੱਕ ਵੇਲੇ bhagwant mann ਹੋਰਾਂ ਦੇ ਖਿਲਾਫ ਜਿਹੜਾ ਹੈਗਾ ਉਹ ਐਕਟਿਵ ਨਜ਼ਰ ਆਇਆ, ਉਹਨੇ ਬਹੁਤ ਸਾਰਾ ਕੁਝ ਜਿਹੜਾ ਹੈਗਾ ਬਿਆਨਿਆ ਤੇ ਉਹਦੇ ਨਾਲ ਵੀ ਜਿਹੜਾ ਹੈ ਫਿਰ ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਉਹਨੇ ਜਿਵੇਂ ਉਹਦੇ ਕਹਿਣ ਮੁਤਾਬਕ ਕਿ ਉਹਦੇ ਉੱਤੇ ਟੌਰਚਰ ਵੀ ਹੋਇਆ, ਉਹਦੀ ਵੀਡੀਓ ਵੀ ਬਣਾਈ ਗਈ ਹੈ। ਇਸੇ ਤਰੀਕੇ ਦੇ ਨਾਲ ਲੱਖਾ ਸਿਧਾਣਾ ਵੀ ਹੈ। ਲੱਖਾ ਸਿਧਾਣਾ ਵੀ bhagwant mann ਦਾ ਕਿਸੇ ਵੇਲੇ ਸਾਥੀ, ਸਮਰਥਕ ਰਿਹਾ ਜਾਂ ਫਿਰ ਖੈਰ ਖਵਾਹ ਰਿਹਾ, ਪਰ ਉਹ ਬਾਅਦ ਵਿੱਚ ਜਦੋਂ ਨੀਤੀਆਂ ਦੇ ਖਿਲਾਫ ਬੋਲਣ ਲੱਗਿਆ ਤਾਂ ਉਹਨੂੰ ਵੀ ਜੇਲ੍ਹ ਦੀ ਹਵਾ ਜਿਹੜੀ ਹੈ ਉਹ ਇੱਕ ਦੋ ਦਿਨ ਖਾਣੀ ਪਈ ਹੈ। ਸੋ ਹੁਣ ਅਸੀਂ ਇਹ ਨਹੀਂ ਕਹਿੰਦੇ ਕਿ ਬਿਕਰਮਜੀਤ ਮਜੀਠੀਆ ਜਿਹੜਾ ਦੁੱਧ ਦਾ ਧੋਤਾ ਹੈ, ਪਰ ਇਹ ਉਹੀ ਬਿਕਰਮਜੀਤ ਮਜੀਠੀਆ ਹੈ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੋਣਾਂ ਜਿੱਤਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਹੋਰੀ ਇੱਕ ਬਿਆਨ ਦੇ ਵਿੱਚ ਕਹਿੰਦੇ ਨੇ ਕਿ 5 ਮਿੰਟ ਦਾ ਕੰਮ ਹੈ, ਚੁਟਕੀ ਮਾਰ ਕੇ ਕਹਿੰਦੇ ਨੇ ਕਿ 5 ਮਿੰਟ ਦਾ ਕੰਮ ਹੈ, ਜੇ ਨਸ਼ਾ ਤਸਕਰ ਹੈ ਨਾ ਮਜੀਠੀਆ, ਇਸਕੋ ਹਮ ਅੰਦਰ ਡਾਲ ਦੇਂਗੇ। ਸੋ ਉਸ ਤੋਂ ਬਾਅਦ ਜਿਹੜੇ ਅਰਵਿੰਦ ਕੇਜਰੀਵਾਲ ਨੇ ਲਿਖਤੀ ਮੁਆਫੀ ਜਿਹੜੀ ਹੈਗੀ ਹੈ ਉਹ ਬਿਕਰਮਜੀਤ ਮਜੀਠੀਆ ਦੇ ਕੋਲੋਂ ਮੰਗ ਲਈ ਸੀ। ਸੋ ਉਸ ਵੇਲੇ ਜੇ ਬਿਕਰਮਜੀਤ ਮਜੀਠੀਆ ਦੇ ਵਿੱਚ ਉਹਨਾਂ ਨੂੰ ਤਸਕਰ ਨਜ਼ਰ ਆਇਆ ਸੀ ਤੇ ਅੱਜ 3.5 ਸਾਲ, 3.75 ਸਾਲ ਹੋ ਚੱਲੇ ਨੇ, ਤੇ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ, ਕਿਉਂ ਨਹੀਂ ਉਹਨਾਂ ਦੇ ਜਿਹੜੇ ਸਬੂਤ ਇਕੱਠੇ ਕੀਤੇ ਗਏ? ਸੋ ਇਹ ਵੀ ਇੱਕ ਸਵਾਲ ਬਣਦਾ। ਅਸੀਂ ਹਰ ਪੱਖੋਂ ਕਹਿੰਦੇ ਹਾਂ, ਕਿਉਂਕਿ ਬਿਕਰਮਜੀਤ ਮਜੀਠੀਆ ਵੀ ਇੱਕ ਬਦਲਾਖੋਰੀ ਦੀ ਭਾਵਨਾ ਦੇ ਨਾਲ ਹਰ ਇੱਕ ਬੰਦੇ ਦੇ ਉੱਤੇ, ਭਾਵੇਂ ਉਹ ਇਮਾਨਦਾਰੀ ਕਿਉਂ ਨਾ ਹੋਵੇ, ਉਹਦੇ ਉੱਤੇ ਇਲਜ਼ਾਮ ਲਾ ਦਿੰਦੇ ਨੇ। ਉਹ ਵੀ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹਨਾਂ ਦੇ ਕੋਲ ਇੱਕ ਆਡੀਓ ਪਹੁੰਚੀ ਤੇ ਉਹਨਾਂ ਨੇ ਆਪਣੀ ਵੱਡੀ ਇੱਕ ਪ੍ਰੈਸ ਕਾਨਫਰੰਸ ਧਰ ਦਿੱਤੀ। ਲਓ ਜੀ, ਆਹ ਦੇਖੋ ਜੀ, ਇਹ ਰਾਖਸ਼ ਹੈ ਜੀ, ਇਹ ਆਹ ਹੈ ਜੀ, ਇਹ ਇਸ ਤਰ੍ਹਾਂ ਹੈ ਜੀ, ਇਹ ਦੋ ਨੰਬਰੀ ਬੰਦਾ ਹੈ, ਜਾਂ ਕੋਈ ਵੀ ਹੋਵੇ, ਕੋਈ ਵੀ ਕਿਸੇ ਦੀ ਗੱਲਬਾਤ ਹੋਵੇ ਤਾਂ ਬਿਕਰਮਜੀਤ ਮਜੀਠੀਆ ਮਿੰਟ ਲਾਉਂਦੇ ਨੇ। ਹੁਣ ਆ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀਆਂ ਜਿਹੜੀਆਂ ਵੀਡੀਓ ਜਾਰੀ ਕੀਤੀਆਂ, ਆਡੀਓ ਜਾਰੀ ਕੀਤੀਆਂ, ਮਾਫ ਕਰਨਾ, ਫੋਟੋਆਂ ਵੀ ਜਾਰੀ ਕੀਤੀਆਂ। ਸੋ ਉਸ ਤੋਂ ਬਾਅਦ ਜਿਹੜੀ ਹੈ ਕਿਤੇ ਨਾ ਕਿਤੇ bhagwant mann ਹੋਰੀ ਜਾਂ ਆਮ ਆਦਮੀ ਦੀ ਸਰਕਾਰ ਜਿਹੜੀ ਖਫਾ ਨਜ਼ਰ ਆਈ ਹੈ ਤੇ ਉਹਨਾਂ ਨੇ ਬਿਕਰਮਜੀਤ ਮਜੀਠੀਆ ਦੇ ਉੱਤੇ ਕਾਰਵਾਈ ਕੀਤੀ ਹੈ। ਸੋ ਇਹਦੇ ਵਿੱਚ punjab ਦਾ ਭਲਾ ਕਿੱਥੇ ਹੈ? ਮੇਰਾ ਸਵਾਲ ਤਾਂ ਇਹ ਬਣਦਾ ਹੈ, ਭਾਵੇਂ ਉਹ ਬਿਕਰਮਜੀਤ ਮਜੀਠੀਆ ਹੋਵੇ ਜਾਂ ਫਿਰ bhagwant mann ਹੋਰੀ ਹੋਣ, ਇਹਦੇ ਵਿੱਚ punjab ਦਾ ਭਲਾ ਕਿੱਥੇ ਹੈ? ਅਸਲ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਨ ਦੀ ਵਾਰੀ ਆਉਂਦੀ ਹੈ, ਜਿਨ੍ਹਾਂ ਨੇ punjab ਦੇ ਵਿੱਚ ਨਸ਼ਾ ਫੈਲਾਇਆ ਜਾਂ ਉਹ ਵੱਡੇ ਅਜਗਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਗ੍ਰਿਫਤਾਰੀ ਤੋਂ ਹਜੇ ਵੀ ਬਾਹਰ ਨੇ। ਜੇ ਹੁਣ ਬਿਕਰਮਜੀਤ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ ਤਾਂ ਉਹ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣਾਉਣ ਕਰਕੇ ਹੋਈ ਹੈ, ਨਾ ਕਿ ਨਸ਼ੇ ਦੇ ਕਰਕੇ ਹੋਈ ਹੈ। ਸੋ ਜੇ ਹੁਣ ਆਪਾਂ ਇਹ ਦੂਜੇ ਪਾਸੇ ਬਿਕਰਮਜੀਤ ਮਜੀਠੀਆ ਨੂੰ ਸਵਾਲ ਕਰੀਏ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜਿਹੜਾ ਕਿਰਦਾਰ ਹੈ ਦਿਖਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ, ਇਹਦੇ ਵਿੱਚ ਕੋਈ ਵੀ punjab ਦੀ ਭਲਾਈ ਨਹੀਂ ਹੈਗੀ। ਸੋ ਇਹ ਬਦਲਾਖੋਰੀ ਦੀ ਭਾਵਨਾ ਜਿਹੜੀ ਹੈਗੀ ਹੈ ਨਾ, ਇਹ ਆਪਸ ਦੇ ਵਿੱਚ ਖੇਡੀ ਜਾ ਰਹੀ ਹੈ। ਜੇ ਜਦੋਂ ਕਿਤੇ ਕੈਪਟਨ ਆਉਂਦਾ ਤੇ ਬਾਦਲਾਂ ਨੂੰ ਅੰਦਰ ਕਰਵਾ ਦਿੰਦਾ ਹੈ, ਬਾਦਲ ਆਉਂਦੇ ਨੇ ਤੇ ਕੈਪਟਨ ਨੂੰ ਅੰਦਰ ਕਰਵਾ ਦਿੰਦੇ ਆ। ਅੱਜ ਆਮ ਆਦਮੀ ਵੀ ਉਹੀ ਕਰ ਰਿਹਾ ਤੇ ਕੱਲ ਨੂੰ ਜਦੋਂ ਆਮ ਆਦਮੀ ਨਹੀਂ ਰਿਹਾ ਸਰਕਾਰ ਸੱਤਾ ਦੇ ਵਿੱਚ, akali ਆਉਂਦੇ ਨੇ ਜਾਂ ਕਾਂਗਰਸੀ ਆਉਂਦੇ ਨੇ, ਤਾਂ ਉਹ ਵੀ ਦੂਸਰਿਆਂ ਦੇ ਨਾਲ ਇਹੀ ਕੁਝ ਕਰਨਗੇ। ਸੋ punjab ਦੇ ਭਲੇ ਲਈ ਕੋਈ ਵੀ ਪਾਰਟੀ ਜਿਹੜੀ ਹੈਗੀ ਆ ਉਹ ਸੁਹਿਰਦ ਨਹੀਂ ਹੈ। ਭਲੇ ਬੰਦਿਆਂ ਦੇ ਉੱਤੇ ਇਲਜ਼ਾਮ ਲਾਉਣੇ ਇਹ ਆਮ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਰੀ, ਉਹਨਾਂ ਦਾ ਕੋਈ ਵੀ ਐਸਾ ਰਿਕਾਰਡ ਨਹੀਂ ਹੈ ਕਿ ਉਹਨਾਂ ਨੇ punjab ਦੇ ਉਹ ਉਲਟ ਭੁਗਤੇ ਹੋਣ ਜਾਂ ਏਜੰਸੀਆਂ ਦੇ ਹੱਥ ਦੇ ਵਿੱਚ ਜਾਂ ਸੈਂਟਰ ਦੇ ਹੱਥ ਦੇ ਵਿੱਚ ਖੇਡੇ ਹੋਣ, ਪਰ ਉਹਨਾਂ ਦੇ ਉੱਤੇ ਵੀ ਇਲਜ਼ਾਮ ਲਾ ਦੇਣੇ, ਇੱਥੋਂ ਪਤਾ ਲੱਗਦਾ ਇਹ ਸਿਰਫ ਰਾਜਨੀਤੀ ਹੈ। ਇਹਦੇ ਵਿੱਚ ਕੋਈ ਵੀ punjab ਦੀ ਭਲਾਈ ਕਿਸੇ ਦੇ ਦਿਲ ਦਿਮਾਗ ਦੇ ਵਿੱਚ ਨਹੀਂ ਹੈ ਕਿ ਅਸੀਂ ਉਹਨੂੰ ਲੈ ਕੇ ਚੱਲਣਾ ਹੈ। ਸੋ ਹੁਣ ਬਿਕਰਮਜੀਤ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ, ਮੋਹਾਲੀ ਲਿਜਾਇਆ ਜਾ ਰਿਹਾ ਉਹਨਾਂ ਨੂੰ ਅਦਾਲਤ ਦੇ ਵਿੱਚ, ਜਿੱਥੇ ਉਹਨਾਂ ਦੇ ਵਰਕਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ akali ਦਲ ਦੇ, ਨਾਅਰੇਬਾਜ਼ੀ ਹੋ ਰਹੀ ਹੈ। ਸੋ ਉਸ ਤੋਂ ਬਾਅਦ ਰਿਮਾਂਡ ਮੰਗਿਆ ਜਾਵੇਗਾ, ਰਿਮਾਂਡ ਮਿਲ ਜਾਏਗਾ, 1-2 ਦਿਨ ਅੰਦਰ ਰਹਿਣਗੇ, 10 ਦਿਨ ਅੰਦਰ ਰਹਿਣਗੇ, ਜਾਂ ਹੋ ਸਕਦਾ 2-4 ਮਹੀਨੇ ਅੰਦਰ ਰਹਿਣ, ਉਸ ਤੋਂ ਬਾਅਦ ਬਾਹਰ ਆ ਜਾਣਗੇ ਜ਼ਮਾਨਤ ਦੇ ਉੱਤੇ, ਤੇ ਇਹ ਖੇਲ ਫਿਰ ਆਮ ਵਾਂਗੂ ਹੀ ਇਸੇ ਤਰੀਕੇ ਨਾਲ ਚੱਲਣ ਲੱਗ ਪਏਗਾ। ਸੋ ਇਹ ਬਸ ਉਹੀ ਗੇਮ ਹੁੰਦੀ ਹੈ ਵੀ ਜਿੰਨੀ ਦੇਰ ਸੱਤਾ ਦੇ ਵਿੱਚ ਹੈ ਤਾਂ ਆਪਣੀਆਂ ਮਨਿਆਈਆਂ ਕਰ ਲਓ, ਤੇ ਜਦੋਂ ਸੱਤਾ ਚੋਂ ਬਾਹਰ ਗਏ ਤੇ ਫਿਰ ਦੇਖੋ ਵੀ ਦੂਸਰਾ ਕੀ ਕਰਦਾ। ਪਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
akali ਦਲ ਅਤੇ ਕੈਪਟਨ ਅਮਰਿੰਦਰ ਸਿੰਘ, ਜਦੋਂ ਇੱਕ congress ਤੇ akali ਦਲ ਦੀ ਮੈਂ ਗੱਲ ਕਰਦਾ, ਬੇਸ਼ੱਕ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਨੂੰ ਅੰਦਰ ਕਰਵਾ ਦਿੱਤਾ ਸੀ, ਪਰ ਉਸ ਤੋਂ ਬਾਅਦ ਕਦੇ ਵੀ ਬਾਰ-ਬਾਰ ਸਰਕਾਰਾਂ ਆਈਆਂ ਦੋਨਾਂ ਦੀਆਂ, ਕੈਪਟਨ ਵੀ ਬਣਦਾ ਰਿਹਾ, ਬਾਦਲ ਵੀ ਬਣਦਾ ਰਿਹਾ, ਪਰ ਉਹਨਾਂ ਨੇ ਇੱਕ ਦੂਸਰੇ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕੀਤਾ। ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਜੇ ਜਦੋਂ ਅਸੀਂ ਸੱਤਾ ਤੋਂ ਬਾਹਰ ਹੋਵਾਂਗੇ ਤਾਂ ਇਹ ਸਾਡੇ ਜਿਹੜੇ ਖਿਲਾਫ ਕੰਮ ਕਰਨਗੇ, ਜਦੋਂ ਅਸੀਂ ਸੱਤਾ 'ਚ ਆ ਜਾਂਗੇ ਤੇ ਅਸੀਂ ਕਰਾਂਗੇ, ਵਾਰੇ ਵੱਟਾ ਇਹ ਚੱਲਦਾ ਰਹੂਗਾ। ਸੋ ਇਸ ਕਰਕੇ ਉਹਨਾਂ ਨੇ ਫਿਰ ਕਦੀ ਵੀ ਇਸ ਇੱਕ ਦੂਜੇ ਦੇ ਉੱਤੇ ਇਲਜ਼ਾਮ ਨਹੀਂ ਲਾਏ। ਇੱਕ ਰਲ ਕੇ ਆਪਾਂ ਕਹੀਏ ਵੀ ਉਹ ਚੱਲਦੇ ਰਹੇ ਨੇ, ਰਲ ਮਿਲ ਕੇ ਚੱਲਦੇ ਰਹੇ ਆ, ਇਕੱਠੇ ਖਾਂਦੇ ਪੀਂਦੇ ਵੀ ਰਹੇ ਨੇ ਤੇ ਬਿਆਨਬਾਜ਼ੀ ਵੀ ਇੱਕ ਦੂਸਰੇ ਦੇ ਖਿਲਾਫ ਮਾਈਕ ਦੇ ਉੱਤੇ ਆ ਕੇ, ਚੈਨਲਾਂ ਦੇ ਉੱਤੇ ਆ ਕੇ ਕਰਦੇ ਰਹੇ ਆ। ਸੋ ਇਹੀ ਰਾਜਨੀਤੀ ਹੈ, ਇਹਨੂੰ ਗੰਦਲੀ ਰਾਜਨੀਤੀ ਕਿਹਾ ਜਾਂਦਾ ਹੈ ਜੀ।
ਜੀ ਦਲ ਸਿੰਘ ਜੀ, ਜਿਸ ਤਰੀਕੇ ਦੀ ਇਹ ਰਾਜਨੀਤੀ ਚੱਲਦੀ ਪਈ ਹੈ, ਦੇਖਦੇ ਹਾਂ ਇਸ ਦੇ ਨਾਲ ਹੋਰ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਕਿ ਵਿਕਰਮ ਮਜੀਠੀਆ ਦੀ ਜੋ ਇਸ ਵਕਤ ਗ੍ਰਿਫਤਾਰੀ ਹੋਈ ਹੈ ਅਚਨਚੇਤ, ਉਹ ਕਿਉਂ ਹੋਈ ਹੈ, ਇਸ ਵਿੱਚ ਕੀ ਕਾਰਨ ਨੇ। ਇਸ ਦੇ ਨਾਲ ਦੇਖਾਂਗੇ ਕਿ punjab ਦੀ ਰਾਜਨੀਤੀ ਵਿੱਚ ਹੋਰ ਕਿਹੜੇ ਕਹਿ ਲਓ ਕਿ ਫੇਰਬਦਲ ਆਉਂਦੇ ਨੇ ਤੇ ਕੀ ਕੁਝ ਦੇਖਣ ਨੂੰ ਪੈਂਦਾ ਹੈ। ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ, ਦਰਸ਼ਕਾਂ ਨੂੰ ਉਹ ਸਾਰੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ ਜੀ।